ਚਾਹੇ ਸੋਸ਼ਲ ਮੀਡੀਆ 'ਤੇ ਜਾਂ ਵੈਸੇ, ਹਰੇਕ ਦੂਜੇ ਜਾਂ ਤੀਜੇ ਬੰਦੇ ਦਾ ਇਹੀ ਮੁੱਦਾ ਹੁੰਦਾ ਕਿ ਯਾਰ ਮੇਰੇ ਨਾਲ ਹੀ ਕਿਉਂ ਮਾੜਾ ਹੁੰਦਾ, ਹਰ ਵਕਤ ਮੈਨੂੰ ਹੀ ਕਿਉਂ ਭੁਗਤਣਾ ਪੈਂਦਾ, ਜਾਂ ਲੋਕ ਮੇਰੇ ਨਾਲ ਹੀ ਕਿਉਂ ਮਾੜਾ ਕਰਦੇ ਆ। ਇਸ ਦਾ ਸਿੱਧਾ ਸਿੱਧਾ ਤੇ ਸਾਫ਼ ਇੱਕ ਜਮਾਂ ਕਲੀਅਰ ਜਿਹਾ ਜਵਾਬ ਆ ਕਿ ਇਸ ਦਾ ਕਾਰਨ ਤੁਸੀਂ ਹੋ, ਕੋਈ ਦੂਜਾ ਜਾਂ ਤੀਜਾ ਇਨਸਾਨ ਨਹੀਂ ਹੈਗਾ। ਇਹ ਸੱਚ ਜਿੰਨਾ ਤੁਸੀਂ ਜਲਦੀ ਹਜ਼ਮ ਕਰ ਲਓਗੇ, ਤੁਹਾਡੇ ਲਈ ਉਨਾ ਹੀ ਬਿਹਤਰ ਹੋਏਗਾ। ਹੁਣ ਇਹ ਮੈਂ ਕਿਉਂ ਕਿਹਾ ਕਿ ਇਸ ਦਾ ਕਾਰਨ ਤੁਸੀਂ ਹੋ? ਇਸ ਦਾ ਕਾਰਨ ਇਹ ਹੈ ਕਿ ਤੁਸੀਂ ਆਪਣੀਆਂ ਹੱਦਾਂ ਪਾਰ ਕਰੀ ਬੈਠੇ ਹੋ। ਦੁਬਾਰਾ ਮੈਂ ਫਿਰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਆਪਣੀਆਂ ਹੱਦਾਂ ਪਾਰ ਕਰੀ ਬੈਠੇ ਹੋ। ਸਭ ਤੋਂ ਵੱਡੀ ਦਿੱਕਤ ਇਹ ਹੈ ਕਿ ਤੁਹਾਨੂੰ ਹਜੇ ਤੱਕ ਆਪਣੀ ਗੱਲ ਕਰਨ ਦਾ ਜਾਂ ਕਿਸੇ ਨਾਲ ਆਪਣੇ ਜਜ਼ਬਾਤ ਸਾਂਝੇ ਕਰਨ ਦਾ ਤਰੀਕਾ ਹੀ ਨਹੀਂ ਪਤਾ ਲੱਗਾ ਤੇ ਕਿਸ ਬੰਦੇ ਨਾਲ ਕਿੰਨੀ ਸਾਂਝੀ ਕਰਨੀ ਹੈ। ਗੱਲ ਸਾਂਝੀ ਕਰਨ ਲਈ ਤੁਹਾਨੂੰ ਆਪਣੀਆਂ ਹੱਦਾਂ ਤੈਅ ਕਰਨੀਆਂ ਪੈਣਗੀਆਂ ਕਿ ਕਿਸ ਨਾਲ ਕਿੰਨੀ ਗੱਲ ਸਾਂਝੀ ਕਰਨੀ। ਇਹ ਲਗਭਗ ਹਰੇਕ ਨਾਲ ਹੁੰਦਾ ਕਿ ਤੁਸੀਂ ਕਿਸੇ ਨਾਲ ਆਪਣੀ ਥੋੜ੍ਹੀ ਜਿਹੀ ਗੱਲ ਸਾਂਝੀ ਕਰਦੇ ਹੋ ਜੋ ਤੁਹਾਡੇ ਜਾਣ ਪਛਾਣ ਵਾਲਾ, ਫਿਰ ਗੱਲ ਸੁਣ ਲੈਂਦਾ, ਪਰ ਸੁਣ ਕੇ ਕੁਝ ਦਿਨਾਂ ਬਾਅਦ ਉਸ ਗੱਲ ਦਾ ਕੁਝ ਹੋਰ ਹੀ ਬਣਾ ਦਿੰਦਾ, ਜਿਸ ਦਾ ਨਤੀਜਾ ਸਿੱਧਾ ਤੁਹਾਡੇ ਮਨ ਦੇ ਤਲ 'ਤੇ ਵਾਰ ਕਰਦਾ। ਜਿਸ ਨਾਲ ਸਿਰਫ ਤੁਸੀਂ ਇੱਕ ਮਿੰਟ ਸਾਂਝਾ ਕਰਨਾ ਹੁੰਦਾ, ਉਸ ਨਾਲ ਤੁਸੀਂ ਆਪਣਾ ਸਾਰਾ ਦਿਨ ਸਾਂਝਾ ਕਰ ਦਿੰਦੇ ਹੋ। ਫਿਰ ਉਸ ਦੀਆਂ ਸੋਚਾਂ ਤੁਹਾਡੇ 'ਤੇ ਉਲਟ ਵਾਰ ਕਰਦੀਆਂ ਜਦੋਂ ਉਸ ਨੂੰ ਮੌਕਾ ਮਿਲਦਾ, ਤੇ ਤੁਸੀਂ ਸੋਚਦੇ ਹੋ ਕਿ ਹਰ ਵਾਰ ਮੇਰੇ ਨਾਲ ਹੀ ਮਾੜਾ ਕਿਉਂ ਹੁੰਦਾ। ਉਹੀ ਸੋਚ ਤੁਹਾਡੇ ਮਨ 'ਤੇ ਘਰ ਕਰ ਜਾਂਦੀ ਹੈ ਤੇ ਫਿਰ ਉਸ ਦੇ ਨਤੀਜੇ ਤੁਹਾਨੂੰ ਵਾਰ-ਵਾਰ ਮਿਲਦੇ ਨੇ, ਤੇ ਤੁਹਾਡਾ ਦਿਮਾਗ ਇਸੇ ਸੋਚ ਵਿੱਚ ਰਹਿੰਦਾ ਤੇ ਤੁਹਾਨੂੰ ਇਹ ਯਕੀਨ ਦਵਾ ਦਿੰਦਾ ਕਿ ਤੁਹਾਡੇ ਨਾਲ ਹੀ ਹਰ ਵਾਰ ਮਾੜਾ ਹੁੰਦਾ। ਜੋ ਵੀ ਤੁਹਾਡੇ ਯਾਰ ਦੋਸਤ ਨੇ ਜਾਂ ਹੋਰ ਰਿਸ਼ਤੇਦਾਰ ਨੇ, ਉਹਨਾਂ ਨਾਲ ਇੱਕ ਹੱਦ ਤੱਕ ਆਪਣਾ ਸਾਂਝ ਰੱਖੋ। ਆਪਣਾ ਆਪ ਸਾਂਝਾ ਕਰਨ ਤੋਂ ਪਹਿਲਾਂ 100 ਵਾਰ ਸੋਚੋ ਕਿ ਜਿੰਨਾ ਤੁਸੀਂ ਆਪਣਾ ਆਪ ਦਿੰਦੇ ਹੋ ਅਗਲੇ ਨੂੰ, ਕਿ ਉਹ ਓਨਾ ਹੀ ਤੁਹਾਨੂੰ ਆਪਣਾ ਆਪ ਦਿੰਦਾ। ਜੇਕਰ ਉਹ ਉਸ ਲੈਵਲ ਤੱਕ ਜਾਂਦਾ ਤਾਂ ਠੀਕ ਹੈ, ਨਹੀਂ ਤਾਂ ਤੁਹਾਨੂੰ ਸੋਚਣਾ ਪੈਣਾ ਕਿ ਤੁਹਾਨੂੰ ਕਿਸ ਹੱਦ ਤੱਕ ਆਪਣਾ ਆਪ ਸਾਂਝਾ ਕਰਨਾ ਪੈਣਾ ਕਿਸੇ ਨਾਲ। ਕੋਈ ਤੁਹਾਡਾ ਕਰੀਬੀ, ਤੁਹਾਡਾ ਯਾਰ ਦੋਸਤ ਤੁਹਾਨੂੰ ਫੋਨ ਕਰਦਾ ਤਾਂ ਤੁਸੀਂ ਨਾਲ ਦੀ ਨਾਲ ਹਾਜ਼ਰ ਹੋ ਜਾਂਦੇ ਹੋ ਆਪਣੇ ਸਾਰੇ ਕੰਮ ਛੱਡ ਕੇ, ਤੇ ਫੋਨ ਵੀ ਪਹਿਲੀ ਰਿੰਗ 'ਤੇ ਚੱਕਦੇ ਹੋ। ਫਿਰ ਜਦੋਂ ਤੁਹਾਨੂੰ ਲੋੜ ਪੈਂਦੀ ਹੈ, ਪਹਿਲਾਂ ਤਾਂ ਉਹ ਛੇਤੀ ਫੋਨ ਨਹੀਂ ਚੱਕਦਾ, ਤੇ ਜੇਕਰ ਚੱਕ ਵੀ ਲਵੇ ਤਾਂ ਸਮੇਂ ਸਿਰ ਹਾਜ਼ਰ ਨਹੀਂ ਹੁੰਦਾ। ਤੇ ਇਸ ਸਭ ਚੱਕਰ ਦੇ ਵਿੱਚ ਤੁਸੀਂ ਪਿਸਦੇ ਹੋ, ਤੁਹਾਡਾ ਦਿਮਾਗ ਤੇ ਤੁਹਾਡਾ ਮਨ ਸਫਰ ਕਰਦਾ ਇਹਨਾਂ ਚੀਜ਼ਾਂ ਦੇ ਵਿੱਚ, ਤੇ ਤੁਸੀਂ ਫਿਰ ਉਹੀ ਸੋਚਦੇ ਹੋ ਕਿ ਹਰ ਵਾਰ ਮੈਂ ਹੀ ਕਿਉਂ, ਮੇਰੇ ਨਾਲ ਹੀ ਹਰ ਵਾਰ ਕਿਉਂ ਮਾੜਾ ਹੁੰਦਾ। ਮੈਂ ਇਹ ਨਹੀਂ ਕਹਿ ਰਿਹਾ ਕਿ ਯਾਰ ਦੋਸਤ ਨਾ ਬਣਾਓ, ਮਿਲਣਾ ਵਰਤਣਾ ਛੱਡ ਦਿਓ, ਜਾਂ ਫੋਨ ਹੀ ਨਾ ਚੱਕੋ, ਜਾਂ ਕਿਸੇ ਨਾਲ ਗੱਲ ਹੀ ਨਾ ਕਰੋ। ਮੈਂ ਸਿਰਫ ਇਹ ਕਹਿ ਰਿਹਾ ਕਿ ਤੁਸੀਂ ਆਪਣੀਆਂ ਹੱਦਾਂ ਤੈਅ ਕਰੋ ਅਗਲੇ ਨਾਲ। ਜਿੰਨਾ ਅਗਲਾ ਵਰਤ ਵਰਤਾਰਾ ਤੁਹਾਡੇ ਨਾਲ ਕਰ ਰਿਹਾ, ਤੁਸੀਂ ਉਸ ਲੈਵਲ ਤੱਕ ਹੀ ਵਰਤ ਵਰਤਾਰਾ ਰੱਖੋ ਉਹਦੇ ਨਾਲ, ਚਾਹੇ ਤੁਹਾਡੇ ਨਾਲ ਕੋਈ ਚੰਗਾ ਹੈ ਜਾਂ ਮਾੜਾ, ਉਹ ਮੈਟਰ ਨਹੀਂ ਕਰਦਾ, ਤਾਂ ਕਿ ਉਹਦੇ ਨਾਲ ਜੋ ਤੁਹਾਡਾ ਵਰਤਾਰਾ ਹੈ ਉਹ ਤੁਹਾਡੇ ਮਨ ਦੇ ਤਲ ਨੂੰ ਨੁਕਸਾਨ ਨਾ ਪਹੁੰਚਾਵੇ। ਜਿੰਨਾ ਅਗਲਾ ਤੁਹਾਨੂੰ ਆਪਣੀਆਂ ਗੱਲਾਂ ਦਾ ਭੇਤ ਦਿੰਦਾ, ਉਸ ਨੂੰ ਤੁਸੀਂ ਉਨਾ ਹੀ ਦੱਸੋ। ਜੇਕਰ ਤੁਸੀਂ ਆਪਣੀ ਹੱਦ ਟੱਪੋਗੇ ਤਾਂ ਫਿਰ ਇਸ ਹੱਦ ਤੋਂ ਬਾਅਦ ਤੁਹਾਡੀ ਹੀ ਪੀਪਣੀ ਵੱਜਣੀ ਹੈ ਤੇ ਜਿਸ ਨੂੰ ਸੁਣਨ ਵਾਲਾ ਕੋਈ ਨਹੀਂ ਹੋਵੇਗਾ। ਮੈਂ ਫਿਰ ਇਹੋ ਕਹਿੰਦਾ ਕਿ ਜਿੰਨਾ ਚਿਰ ਤੁਸੀਂ ਕਿਸੇ ਨਾਲ ਆਪਣਾ ਆਪ ਸਾਂਝਾ ਕਰਨ ਦੀ ਹੱਦ ਨਹੀਂ ਤੈਅ ਕਰਦੇ, ਤੁਸੀਂ ਸਾਰੀ ਉਮਰ ਇਸੇ ਚੱਕਰ ਦੇ ਵਿੱਚ ਉਲਝੇ ਰਹੋਗੇ, ਜਿਸ ਕਰਕੇ ਤੁਹਾਡਾ ਮਨੁੱਖੀ ਵਰਤਾਰੇ ਤੋਂ ਯਕੀਨ ਉੱਠ ਜਾਵੇਗਾ। ਤੇ ਇਹਦਾ ਪਹਿਲਾ ਨੁਕਸਾਨ ਇਹ ਹੈ, ਤੁਹਾਡਾ ਕਿਸੇ ਨਾਲ ਗੱਲਾਂ ਸਾਂਝੀਆਂ ਕਰਨ ਦਾ ਜੋ ਸੰਤੁਲਨ ਆ ਉਹ ਵਿਗੜ ਜਾਣਾ। ਤੁਹਾਡਾ ਗੱਲ ਦੱਸਣ ਦਾ ਮਨ ਵੀ ਕਰੇਗਾ ਤੇ ਨਾਲ ਨਾਲ ਤੁਸੀਂ ਇਹ ਵੀ ਸੋਚੋਗੇ ਕਿ ਜੇਕਰ ਮੈਂ ਇਹ ਗੱਲ ਇਸ ਨਾਲ ਸਾਂਝੀ ਕਰ ਵੀ ਲਈ ਤਾਂ ਇਹ ਪਤਾ ਨਹੀਂ ਕੀ ਸੋਚੇਗਾ।
ਦੂਜਾ ਇਹ ਹੈ ਕਿ ਜਦੋਂ ਤੁਸੀਂ ਕੋਈ ਬਿਨਾਂ ਸੋਚੇ ਸਮਝੇ ਕਿਸੇ ਨਾਲ ਆਪਣੀ ਗੱਲ ਸਾਂਝੀ ਕਰਦੇ ਹੋ, ਤਾਂ ਤੁਸੀਂ ਇੱਕ Psychological trap ਦੇ ਵਿੱਚ ਫਸਦੇ ਹੋ, ਕਿਉਂਕਿ ਪਹਿਲਾਂ ਪਹਿਲਾਂ ਲੱਗਦਾ ਕਿ ਰਿਸ਼ਤਾ ਡੀਪ ਹੈ, ਪਰ ਤੁਹਾਨੂੰ ਤੁਹਾਡੇ ਲੈਵਲ ਅਨੁਸਾਰ ਅੱਗੋਂ ਜਵਾਬ ਨਹੀਂ ਮਿਲਦਾ ਤੇ ਤੁਸੀਂ ਜੱਜ ਕਰਨ ਦੇ ਚੱਕਰ ਵਿੱਚ ਫਸ ਜਾਂਦੇ ਹੋ ਤੇ ਤੁਹਾਡਾ ਹਰ ਰਿਸ਼ਤੇ ਨਾਲ ਇਹੋ ਵਰਤਾਰਾ ਹੁੰਦਾ ਕਿ ਇਹ ਭਰੋਸੇਯੋਗ ਹੈ ਕਿ ਨਹੀਂ, ਤੇ ਹੌਲੀ ਹੌਲੀ ਕਰਕੇ ਤੁਹਾਡੇ ਸਾਰੇ ਰਿਸ਼ਤੇ ਇਸੇ ਚੱਕਰ ਦੇ ਵਿੱਚ ਆ ਜਾਂਦੇ ਨੇ। ਤੀਜਾ ਇਹ ਹੈ ਕਿ ਆਪਣਾ ਆਪ ਜ਼ਿਆਦਾ ਸਾਂਝਾ ਕਰਨ ਦੇ ਨਾਲ ਤੁਹਾਡੀ ਕਦਰ ਘੱਟ ਜਾਂਦੀ ਹੈ ਤੇ ਤੁਸੀਂ ਛੋਟੀ ਤੋਂ ਛੋਟੀ ਗੱਲ ਨੂੰ ਐਕਸਪਲੇਨ ਕਰਨ ਵੱਲ ਚਲੇ ਜਾਂਦੇ ਹੋ ਤੇ ਆਪਣੇ ਆਪ ਨੂੰ ਜਸਟੀਫਾਈ ਕਰਦੇ ਹੋ, ਜਿਸ ਕਰਕੇ ਤੁਹਾਡੀ ਮਾਨਸਿਕ ਊਰਜਾ ਖਤਮ ਹੋ ਜਾਂਦੀ ਹੈ ਤੇ ਤੁਹਾਡੀ ਦਿਮਾਗੀ ਸ਼ਾਂਤੀ ਭੰਗ ਹੋ ਜਾਂਦੀ ਹੈ। ਹੁਣ ਇਹ ਵੀਡੀਓ ਦੇਖਣ ਤੋਂ ਬਾਅਦ ਵੀ ਜੇਕਰ ਤੁਸੀਂ ਆਪਣੀਆਂ ਹੱਦਾਂ ਨਹੀਂ ਤੈਅ ਕਰ ਪਾਏ, ਤਾਂ ਤੁਹਾਡੇ ਨਾਲ ਮਾੜਾ ਹੋਣਾ ਲਾਜ਼ਮੀ ਹੈ ਤੇ ਤੁਸੀਂ ਇੱਕ ਅਜਿਹੇ ਪਿਆਦੇ ਹੋ ਜਿਸ ਨੂੰ ਜਿਸ ਦਾ ਜਿਵੇਂ ਜੀਅ ਕਰਦਾ ਉਵੇਂ ਵਰਤ ਸਕਦਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਜ਼ਰੂਰ subscribe ਕਰ ਲੈਣਾ। ਸ਼ੁਕਰੀਆ।